ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ। ਦੋ ਝੋਟੀਆਂ ਮੱਝਾਂ ਤੇ ਇੱਕ ਸੱਜਣੋ ਸੂਈ ਸਵਾਈ ਵੈੜ ਜਰਸੀ। ਥਣ ਥਣ ਬੜੀ ਪਾਵਰ ਵਾਲਾ ਲੱਗਾ, ਥੋੜੀ ਜਿਹੀ ਸੰਭਾਲੀ ਬੇਸ਼ੱਕ ਘੱਟ ਆ, ਪਰ ਚੀਜ਼ ਚੰਗੀ ਆ। ਕਿੰਨਾ ਦੁੱਧ ਵਾਦਾ ਇਹਦੀ ਵੀ ਡਿਟੇਲ ਲੈ ਲੈਨੇ ਭਾਊ ਤੋਂ। ਤੇ ਇੱਕ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਸਿੰਗ ਸੁੰਗ ਬੜਾ ਚੰਗਾ ਤੇ ਸ਼ੌਕੀਨ ਝੋਟੀ ਮਗਰ ਕੱਟੀ, ਇਹਦੀ ਵੀ ਡਿਟੇਲ ਆਪਾਂ ਭਾਊ ਤੋਂ ਲੈਨੇ। ਤੇ ਇੱਕ ਹਾਥੀ ਦੇ ਬੱਚਾ ਹੀ ਬੜੀ ਵੱਡੀ ਚੰਗੀ ਭਲੀ ਨਿੱਗਰ ਮੈਂਹ, ਉਹਦੀ ਵੀ ਡਿਟੇਲ ਲਈਏ ਭਾਊ ਸੁਖਦੇਵ ਵਲਟੋਹੇ ਵਾਲੇ ਤੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ।
ਕਿਰਪਾ ਨਾ।
ਹਾਂ, ਵਧੀਆ।
ਓਕੇ ਰਿਪੋਰਟ ਜਮਾ, ਚੜ੍ਹਦੀ ਕਲਾ ਤੇ ਮਾਲ ਘੱਟ ਮਿਲਦਾ ਹੈ ਨਾ?
ਓਕੇ ਰਿਪੋਰਟ, ਚੜ੍ਹਦੀ ਕਲਾ। ਹਾਂ, ਮਾਲ ਘੱਟ ਮਿਲਦਾ।
ਆਪਾਂ ਇੱਥੇ ਨਹੀਂ ਪੰਜ ਛੇ ਛੇ ਬੰਨ ਕੇ ਹਨਾ ਤੇ ਵੀਡੀਓ ਪਾਉਂਦੇ ਸੀ ਤੇ ਆਪਾਂ ਨੂੰ ਘੱਟ ਮਿਲਦਾ, ਤੇ ਹੁਣ ਗਾਂਹ ਕੀ ਬਣੂਗਾ?
ਹਾਂ, ਮਾ ਨਹੀਂ, ਮਾਲ ਘਟ ਗਿਆ, ਹਾਂ ਹਾਂ,
ਘਟ ਗਿਆ ਹਨਾ। ਪੈਸੇ ਲੋਕ ਵੱਧ ਮੰਗਦੇ ਆ ਤੇ ਘਰੇ ਗਾਹਕ ਪੈਸੇ ਭਰਦਾ ਨਹੀਂ ਉਹਨੇ।
ਘਰੇ ਨਹੀਂ ਗਾਹਕ ਪੈਸੇ ਭਰਦਾ, ਤੇ ਉੱਥੇ ਘਰ ਵਾਲਾ ਪਤਾ ਕੀ ਕਹਿੰਦਾ, ਯਾਰ ਮਹੀਂ ਮਹਿੰਗੀਆਂ ਬੜੀਆਂ ਹੋ ਗਈਆਂ।
ਹਾਂ, ਤੇ ਦੂਜਾ ਨੰਬਰ ਇਹ ਵੀ ਆ, ਜੇ ਕਿਸੇ ਬੁੱਟ ਦੇ ਕਿੱਲੇ ਤੇ ਖੜੀ ਆ ਤੇ ਫੇਰ ਵਪਾਰੀ ਇੱਕ ਦੂਜੇ ਤੋਂ ਵੱਧ ਕੇ ਲਈ ਜਾਂਦੇ ਆ ਹਨਾ, ਤੇ ਗਾਂਹ ਅਗਲਾ ਘਰ ਵਾਲਾ ਲੈਂਦਾ ਨਹੀਂ।
ਹਾਂ, ਵੱਧ ਕੇ ਲੈਂਦਾ, ਫਾਹ ਲੈਂਦਾ। ਹਾਂ ਹਾਂ, ਨਾ।
ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਹੈਗਾ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ ਵਾਲਾ ਚ।
ਅਠਾਸੀ ਵਾਲਾ ਨੰਬਰ ਤਾਂ ਕਿਹੜਾ ਬੰਦ ਆ ਹਜੇ ਹਨਾ?
ਉਹ ਉਹ ਅਜੇ ਬੰਦ ਆ, ਦੋ ਚਾਰ ਦਿਨ ਰਹਿਣਾ। ਹਾਂ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਹਾਂ, ਇਹ ਜਿਹੜਾ ਨੰਬਰ ਇਹ ਕਿੰਨਾ? ਵੈਸੇ ਤੇ ਇਹ ਆਪਾਂ ਸਕਰੀਨ ਤੇ ਵੀ ਚਲਾ ਦਿਆਂਗੇ ਹਨਾ।
ਹਾਂ,
ਤੇ ਆਹ ਝੋਟੀ
ਇਹ ਦੂਜਾ ਸੂਆ ਕੁਲਦੀਪ ਸਿੰਘ ਸੂਈ ਆ, ਤੇ ਸੱਤ ਅੱਠ ਦਸਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ।
ਓਕੇ ਠੀਕ ਆ, ਅੱਠ ਤੋਂ ਦਸ ਦਿਨ ਦੀ ਸੂਈ ਮਗਰ ਕੱਟੀ।
ਆ ਤੇ ਕੜਕੂ ਦਾ ਜੇ ਝੋਟੀ ਦਾ ਚੱਲਣਾ, ਦੁੱਧ ਅਜੇ ਬਾਰਾਂ ਕਿਲੋ ਆ ਝੋਟੀ ਦਾ,
ਹੁਣ ਇਹਦੇ ਕੋਲੇ ਛੇ ਛੇ ਕਿਲੋ ਡੰਗ ਦਾ ਦੁੱਧ ਹੈਗਾ।
ਡੰਗ ਦਾ ਦੁੱਧ ਆ।
ਤੇ ਜਿਵੇਂ ਐਂ ਬਹਿ ਗਿਆ ਸੀ ਥਣ ਇਹਦਾ ਕਰੜੀਆਂ ਵਾਲਾ ਲੱਗਦਾ, ਪੋਲੀ ਆ ਨਾ
ਐ ਪੋਲੀ ਆਵੇ।
ਵੀ ਬੱਚਾ ਛੱਡੋ ਜਾਂ ਨਾ ਛੱਡੋ,
ਨਾ, ਇੱਧਰ।
ਧਾਰ ਲੈਂਦੀ ਆ ਹਨਾ।
ਹਾਂ,
ਆ ਵੇਖੋ ਸੱਜਣੋ, ਵੇਖਣ ਨੂੰ ਨਾ ਐ ਥਣ ਲੱਗਦਾ ਸੀਗਾ, ਜਿਵੇਂ ਮੈਂ ਵੀ ਆ ਕੇ ਵੇਖਿਆ ਤੇ ਮੈਂ ਕਿਹਾ ਯਾਰ ਭਾਊ ਆ ਮੈਂਹ ਕਰੜੀ ਹੋਊਗੀ ਚੋਣ ਚ, ਕਹਿੰਦਾ ਵੀ ਨਹੀਂ, ਕਹਿੰਦਾ ਮੰਨ ਲਓ ਵੀ ਐਨ ਕਹਿੰਦਾ ਮੱਛੀ ਮੋਟਰ ਵਾਲਾ ਚਵਾਈ ਆ।
ਇੱਧਰ।
ਵੇਖੋ ਵੈਸੇ ਭਾਊ ਨਾ ਡੁੱਲ ਗਏ ਬਾਲਾ ਥੱਲੇ, ਫੇਰ ਆਪਣੀ ਭੈਣਾਂ ਭਰਾ।
ਹਾਂ, ਵੇ ਸੀਲ ਕਿੱਡੀ
ਹਾਂ, ਸੀਲ ਬਹੁਤ ਆ ਹਨਾ,
ਚੋਣ ਪੋਲੀ, ਦੁੱਧ ਬਾਰਾਂ ਕਿਲੋ ਇਹਦੇ ਕੰਡੇ ਵਾਲਾ ਹੈ, ਜਿਹੜਾ ਮਰਜ਼ੀ ਦੋ ਟਾਈਮ ਚੋਲੇ, ਮਗਰ ਕੱਟੀ।
ਜਿਹੜਾ ਮਰਜ਼ੀ ਆ ਜੇ। ਮਗਰ ਕੱਟੀ, ਤੋਰ ਕਰਾ ਦੇ ਚੈੱਕ। ਆਪਾਂ ਪੋਲੀ ਤੇ ਭੂਰ ਛਿੱਟੇ ਵਾਲਾ ਡਾਟ ਦੂਰ ਕਰਤਾ, ਦੁੱਧ ਅਗਲੇ ਨੇ ਚੋ ਲੈਣਾ ਹਨਾ।
ਆ ਦੁੱਧ ਅਗਲੇ ਚੋਲਣਾ, ਖਾਣ ਨਾਲ ਵੱਧ ਘੱਟ ਇੱਕ ਨੰਬਰ।
ਠੀਕ ਆ, ਠੀਕ ਆ ਸੱਜਣੋ, ਥਣ ਦਾ ਸਾਈਜ਼ ਤੁਹਾਨੂੰ ਕੈਮਰੇ 'ਚ ਦਿਖਾਤਾ, ਧਾਰਾ ਮਰਾਤੀਆਂ, ਕੱਦ ਕਾਠ ਚੈੱਕ ਕਰ ਲਓ। ਵੇਲ ਵੂਲ ਤੇ ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਸਿੰਗ ਚੰਗਾ, ਸਾਰੀ ਚੰਗੀ ਵੇਖਿਓ। ਤੇ ਬਾਕੀ ਹੁਣ ਗੱਲ ਭਾਅ ਤੇ ਮੁੱਕਣੀ ਆ, ਕਿਉਂਕਿ ਭਾਅ ਕੀ ਕਰਦਾ। ਬਾਕੀ ਇਹ ਨਾ ਸੋਚਿਓ ਵੀ ਦੂਜਾ ਕੀ ਨਾ ਲੈਂਦੇ ਭਾਊ ਐਂ ਬਹਿ ਗਿਆ ਤੇ ਬੱਚੇ ਬੁੱਚੇ ਤੇ ਨਹੀਂ ਸਹਿਮਤ ਆ। ਵੇਖੋ ਬੱਚੇ ਤੇ ਤਾਂ ਉੱਡ ਕੇ ਕਰਮਾਂ ਵਾਲੀ ਗਈ ਆ।
ਨਹੀਂ ਨਹੀਂ, ਬੱਚੇ ਦੇ ਅਗਲੇ ਸੀਲ ਹੀ ਵੱਡੀ ਆ, ਇਹਨੂੰ ਜਦੋਂ ਮਰਜ਼ੀ ਬਹਿ ਜਾਓ, ਇਹਨੂੰ ਨਹੀਂ ਇਹ ਪ੍ਰਭਾਵ ਕੋਈ।
ਹਾਂ ਠੀਕ ਆ, ਵੀ ਧਾਰ ਲੈਂਦੀ ਆ ਤੇ ਕੋਈ ਵਾਸਤਾ ਨਹੀਂ ਹਨਾ।
ਹਾਂ ਆ ਲੈ ਨਾ ਇਧਰ ਇਸ ਧਾਰਾਂ ਕਿੰਨੀਆਂ ਮੋਟੀਆਂ
ਹਾਂ ਵੀ
ਥਣ ਵੇਖਣ ਨੂੰ ਲੱਗਦਾ ਰੂਮ ਆਹ ਆਹ ਥਣ ਲੱਗਦਾ ਵੇਖਣ ਨੂੰ, ਪਰ ਇਹ ਕੋਈ ਹਾਂ
ਵੀ ਕਰੜੀ ਹੋਊਗੀ ਹਨਾ, ਥਣ ਹੈਗਾ ਨਾ ਤੇ ਪਰ ਹੈ ਰੂ ਵਰਗੀ ਪੋਲੀ। ਤੇ ਭਾਊ ਜੀ ਰੇਟ ਇਹਦਾ ਕੀ ਕਰੀਏ?
ਇੱਕ ਪੰਜ ਕਰਨਗੇ ਕੁਲਦੀਪ ਸਿੰਘ,
ਕਰ ਦਈਏ ਹੋਰ ਮੌਕੇ ਤੇ ਛੋਟ ਛੱਪਾ ਕਿ ਨਹੀਂ?
ਲੱਖ ਚ ਦੋ ਹਜ਼ਾਰ ਛੱਡ ਦੇਣਾ, ਅਠਾਨਵੇਂ ਹਜ਼ਾਰ।
ਅਠਾਨਵੇਂ ਹਜ਼ਾਰ ਦੀ। ਲਓ ਵੀ ਸੱਜਣੋ, ਅਠਾਨਵੇਂ ਹਜ਼ਾਰ ਦੀ ਬਾਰਾਂ ਕਿਲੋ ਦੁੱਧ, ਝੋਟੀ ਦੂਜਾ ਸੂਆ।
ਸਿੰਗੀ ਵੇਖੋ।
ਹਾਂ ਪੂਰੀ ਚੰਗੀ ਤੇ ਦੁੱਧ ਚੰਗਾ ਤੇ ਬਾਕੀ ਪਹਮਿਆਈ ਹੈ ਨਾ,
ਹਾਂ ਆਪਸ ਮੰਦੀ ਸੀਲ ਬੜੀ ਹੈ।
ਧਾਰਾ ਮਾਰ ਕੇ ਦੁੱਧ ਚੌਂਕ ਲੈ ਲੈਂਦੀ, ਧਾਰ ਤੇ ਲਾ ਆਉਂਦੀ ਹੈ ਨਾ।
ਹਾਂ
ਠੀਕ ਆ ਭਾਊ ਜੀ, ਅਠਾਨਵੇਂ ਹਜ਼ਾਰ ਦੀ। ਤੇ ਇਹਦਾ ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਦਿਨਾਂ ਦੋਨਾਂ ਦੀ ਕੱਚੀ ਇਹ?
ਅਠਾਨਵੇਂ ਹਜ਼ਾਰ। ਇਹ ਦਸਾਂ ਕੁ ਦਿਨਾਂ ਦੀ ਕੱਚੀ ਕੁਲਦੀਪ ਸਿੰਘ, ਪਿੱਛੇ ਦੀ ਥਣਾਂ ਦੀ ਆਪਣੀ ਗਾਰੰਟੀ ਹੋਊਗੀ, ਪਰ ਰਿਸ਼ਤੇਦਾਰਾਂ ਤੋਂ ਮੈਂ ਲਈ ਆ।
ਇਹ
ਸੋਲਾਂ ਕਿਲੋ ਦੁੱਧ ਦੀ ਵੀ ਗਾਰੰਟੀ ਹੋਊਗੀ।
ਸੋਲਾਂ ਕਿਲੋ ਦੁੱਧ ਦੀ ਗਾਰੰਟੀ ਤੇ ਮੰਨ ਲਾ ਭਾਰ ਤੇ ਪਿੱਛੇ ਦੀ ਵੀ ਗਾਰੰਟੀ ਰਿਸ਼ਤੇਦਾਰਾਂ ਤੋਂ ਆਈ ਆ।
ਹਾਂ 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 ਸੂਆ ਤੀਜਾ ਸੁਣੀ ਆ।
ਸੂਆ ਕਿਹੜਾ ਸੂੰਦੀ ਜਾਂਦੇ? ਇਹਦੇ ਮਾਲਕਾਂ ਦੇ ਵੀ ਤੀਜਾ ਸੂਗੀ।
ਆ
ਬਾਕੀ ਜਾਤ ਬਰੀਡ ਕਿਹੋ ਜੀ, ਜਰਸੀ ਗਾਂ ਵਰਗੀ ਆ ਹਨਾ, ਮੂੰਹ ਵੇਖ ਇਹਦਾ ਜਰਸੀ ਵਰਗਾ,
ਆਹੋ ਬੜੀ ਚੰਗੀ ਮੈਂ ਯਾਰ, ਜੇ ਰੂਮ ਵਰਗੀ ਮੈਂ ਤੇ ਪਣੂਗੀ ਬੋਲੀ।
ਭੋਲੀ ਕੱਢੀ ਬਾਹਰ ਇਹਨੂੰ। ਸੱਜਣੋ ਕੁਆਲਿਟੀ ਚੈੱਕ ਤੁਸੀਂ ਕਰ ਲਓ, ਪੂਛ ਤੋਂ ਲੰਡੀ ਆ ਇਹ ਤੁਹਾਨੂੰ।
ਆ ਪੂਛ ਨਾ ਵੱਢੀ ਗਈ ਸੀ, ਮਾਲ ਨਾ ਛੱਡਦੇ ਆ ਪਾਣੀ 'ਚ, ਮੈਂ ਨੇ ਸਿੰਘ 'ਚ ਪਾ ਲਈ।
ਅੱਛਾ ਓਕੇ, ਵਾਕਈ ਪੈਰ ਪੂਰ ਵਾਲੇ ਹਨਾ।
ਹਾਂ
ਤੋਰਾ ਤਾਰਾ ਚੈੱਕ ਕਰ ਲਓ ਸੱਜਣੋ, ਨਿੱਗਰ ਮੈਂ ਵਜਨਦਾਰ
ਬੜੀਆਂ ਮੈਂ ਵੱਡੀਆਂ ਕੁਲਦੀਪ ਸਿੰਘ।
ਉਹਨਾਂ ਕੋਲੇ, ਝੋਲੀ ਚੰਗੀ ਬਣਾਉਂਦੀ ਹੋਊ।
ਹਾਂ ਬਹੁਤ ਚੰਗਾ ਦੁੱਧ, ਮੈਂ ਸੋਲਾਂ ਸਤਾਰਾਂ ਕਿਲੋ ਚੋਂਦੀ।
ਠੀਕ ਆ, ਬਾਕੀ ਜਾਤ ਬਰੀਡ ਚੰਗੀ ਆ।
ਹਾਂ
ਵੇਖੋ ਸੱਜਣੋ, ਬਾਕੀ ਨਿੱਗਰ ਨੁੱਗਰ ਬਹੁਤ ਜ਼ਿਆਦੀ ਆ, ਬੜਾ ਵਜਨ ਆ ਮੈਂ ਦੇ ਵਿੱਚ। ਤੇ ਜਿਵੇਂ ਤੁਹਾਨੂੰ ਦੱਸਿਆ ਪੁੱਛੋ ਜ਼ਰੂਰ, ਕਰਮਾਂ ਵਾਲੀ ਲੰਡੀ ਆ। ਤੇ ਬਾਕੀ ਐਨ ਧੜੱਲੇਦਾਰ ਮੈਂ ਆ, ਧੌਣ ਚੱਕ ਕੇ ਖੜਦੀ ਆ ਘੋੜੀ ਵਾਂਗੂ ਹਨਾ।
ਆ
ਤੇ ਭਾਊ ਜੀ ਇਹ ਕਿੰਨੇ ਦੀ ਦੇਣੀ ਆਪਾਂ?
ਇੱਕ ਵੀਹ ਦੀ ਦੇ ਦੇਈਏ, ਇੱਕ ਪੰਦਰਾਂ ਦੀ ਆ ਨਹੀਂ।
ਕਰ ਦਈਏ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ। ਹਾਂ ਨਾ ਐਨ ਓਕੇ ਰਿਪੋਰਟ ਮੈਂ ਹੈ
ਹਾਂ ਆ ਇੰਨੇ ਦੀ ਆਉਂਦੀ ਨਹੀਂ ਕੁਲਦੀਪ ਸਿੰਘ ਕਿਤੇ।
ਯਾਰ, ਬਹੁਤ ਮੁੱਲ ਕਰੀ ਜਾਂਦੇ, ਸਮਝੋ ਬਾਹਰ ਆ ਵਪਾਰ ਤਾਂ ਉਹ ਖਤਮ ਕਰਤਾ ਆਪਣੇ ਭੈਣਾਂ।
ਮੈਂ ਹਾਂ ਮੈਂ ਬੜੀ ਕੁਲਦੀਪ ਸਿੰਘ, ਮੈਂ ਜਿਹੜਾ ਦਸ ਦਿਨ ਸਾਂਭ ਲੂੰ ਮੈਂ ਡੇਢ ਦੀ
ਮੇਰਾ ਮੇਰੇ ਆਈਡੀਏ ਦੇ ਹਿਸਾਬ ਨਾਲ ਵੀ ਵਪਾਰ ਦੋ ਸਾਲਾਂ ਦੇ ਵਿੱਚ ਵਿੱਚ ਉਦੋਂ ਪਹਿਲਾਂ ਵੀ ਹੋ ਸਕਦਾ ਤੇ ਪਰ ਪਹਿਲਾਂ ਵੀ ਖਤਮ ਹੋ ਸਕਦਾ ਹਨਾ, ਕਿਉਂਕਿ ਪਸ਼ੂ ਸਾਂਭੇ ਨਹੀਂ ਉਹਨਾਂ ਟਾਈਮਾਂ 'ਚ ਲੋਕ ਤੇ ਹੁਣ ਪਸ਼ੂ ਮਿਲਦਾ ਨਹੀਂ ਹਨਾ।
ਖਤਮ ਆਹ ਹੋ ਸਕਦਾ। ਹਾਂ ਹੁਣ ਮਿਲਦਾ ਨਹੀਂਗਾ, ਮਹਿੰਗਾ ਮਿਲਦਾ ਹੁਣ।
ਕੱਟੀਆਂ ਕੁੱਟੀਆਂ ਉਦੋਂ ਆਪਾਂ
ਆ ਮੈਂ ਆਪਾਂ ਜੇ ਕੱਚੀ ਕਰਕੇ ਇੰਨੇ ਦੀ ਮੈਂ ਮੈਂ ਡੇਢ ਜਿੰਨੇ ਮੁੱਲ ਕਰਨਾ ਜਿੰਨੇ ਗੱਲ
ਕਰਨਾ ਕਰਨਾ ਕਰਨਾ, ਫੇਰ ਉਦੋਂ ਕੱਟੀਆਂ ਕੁੱਟੀਆਂ ਆਪਾਂ ਕਾਟੂ ਮਾਲ ਵਾਲਿਆਂ ਨੂੰ ਫੜਾਤੀਆਂ, ਕੱਟੀ ਦਾ ਕੋਈ ਸਾਂਭਦਾ ਨਹੀਂ।
ਆ ਨਾ।
ਤੇ ਆਹ ਵਹਿੜ ਸੂਆ?
ਇਹ ਦੂਜਾ ਸੂਆ, ਛੇ ਦੰਦ ਆ ਕੁਲਦੀਪ ਸਿੰਘ।
ਠੀਕ ਆ।
ਪਿਓਰ ਜਰਸੀ।
ਕੱਢੀ ਬਾਹਰ।
ਹਾਂ।
ਦੂਜਾ ਸੂਆ ਤੇ ਮੂੰਹੋਂ ਛੇ ਦੰਦ।
ਆਹ ਤੇ ਮਗਰ ਬੱਚੀ ਆਹ ਮਗਰ ਬੱਚੀ, ਮਗਰ ਹੀ ਸੰਭਾਲੀ ਘੱਟ, ਕਰਤੂਤ ਬੜੀ।
ਸੰਭਾਲੀ ਥੋੜੀ ਜਿਹੀ ਘੱਟ ਆ ਹਨਾ? ਠੀਕ ਆ।
ਹਾਂ, ਪੰਦਰਾਂ ਸੋਲਾਂ ਕਿਲੋ ਪੱਕਾ।
ਤੇ ਦੁੱਧ ਇਹਦੇ ਕੋਲੇ ਜਿਹੜਾ ਹੁਣ ਵੀ ਦੇਈ ਜਾਂਦੀ ਵਿਚਾਰੀ।
ਆ ਸੋਲਾਂ ਕਿਲੋ ਹੁਣ ਵੀ ਇੱਥੇ।
ਕਿਆ ਬਾਤ ਆ ਸੱਜਣੋ, ਪੰਦਰਾਂ ਸੋਲਾਂ ਕਿਲੋ ਦੁੱਧ ਹਜੇ ਵੀ ਆ।
ਕਿਤੇ ਚਵਾਈ ਤੈਨੂੰ ਨਵੇਕਲੀ ਲੱਗੀ ਕੁਲਦੀਪ ਸਿੰਘ।
ਥਣ ਬਾਹਲਾ ਕੰਮ ਦਾ ਹੀ, ਵਹਿੜ ਸਾਂਭਣ ਵਾਲੀ ਹੀ, ਸਾਂਭੀ ਨਹੀਂ ਗਏ ਨੇ।
ਹਾਂ, ਤੇ ਜਿੰਨੇ ਕਿਸੇ ਨੇ ਲੱਖ ਡੇਢ ਲੱਖ ਦੀ ਮਹਿ ਲੈਣੀ ਹੈ ਨਾ, ਪੰਜ ਫੈਂਟ ਆ
ਹਾਂ, ਇਹਦੀ ਵਾਕਈ ਵਿਚਾਰੀ ਯਾਰ ਚੰਗੀ ਸੀ, ਵੱਛੀ ਆ ਮਗਰ ਵੀ।
ਮਗਰ ਵੀ ਵੱਛੀ।
ਲਓ ਵੀ ਸੱਜਣੋ, ਇਹ ਭਾਊ ਜੀ ਫਿਰ
ਇਹ ਕੁਲਦੀਪ ਸਿੰਘ ਅੜਤਾਲੀ ਹਜ਼ਾਰ ਦਾ ਮੁੱਲ ਆ ਤੇ ਪੰਤਾਲੀ ਚ ਮਾਨਤਾਨ ਕਰਾਂਗੇ।
ਅੜਤਾਲੀ ਮੁੱਲ, ਪੰਤਾਲੀ ਚੋਂ ਮਾਨਤਾਨ ਕਰਾਂਗੇ, ਸਿੱਧੀ ਗੱਲ ਹੀ ਰੱਖ, ਬਾਕੀ ਓਕੇ ਆ ਹਨਾ।
ਆ ਆਹ
ਮੱਛੀ ਮੋਟਰ ਹੀ ਆ ਹਨਾ।
ਜਿਹੜਾ ਮਰਜੀ ਇਹਨੂੰ ਜਨਾਨੀ ਚੋਲੇ, ਬੰਦਾ ਚੋਲੇ।
ਠੀਕ ਆ।
ਹਾਂ,
ਚੋਣ ਸੌ ਦੀ ਸੌ,
ਸੌ ਦੀ ਦੋ ਸੌ ਹੀ ਆ। ਇੱਧਰ ਲੈ।
ਕਿਆ ਬਾਤ ਆ। ਨਹੀਂ ਠੀਕ ਆ। ਤੇ ਆ ਗਈ ਇਹਦੇ ਮਗਰ ਵੱਛੀ ਤੇ ਪੰਤਾਲੀ ਹਜ਼ਾਰ ਚੋਂ ਪਿਆਰ ਮੁਹੱਬਤ।
ਹਾਂ, ਮਾਨਤਾਨ ਹੋ ਜਾਊਗਾ। ਆ
ਠੀਕ ਆ, ਓਕੇ ਰਿਪੋਰਟ ਆਊ ਤਾਂ
ਆ ਬਹੁਤ ਚੰਗੀ ਵੈੜ ਤੇ ਨੇ, ਦੁੱਧ ਜ਼ਿਆਦਾ ਨਹੀਂ, ਸੋਲਾਂ ਸਤਾਰਾਂ ਕਿਲੋ ਵਰਗੀ ਦਿੱਤੀ ਜਾਣਾ।
ਬੜਾ ਇੰਨਾ ਦੁੱਧ ਕਿਹੜਾ ਥੋੜਾ, ਗਾਂ ਕਿਹੜਾ ਕਿਸੇ ਨੇ ਜਵਾਕ ਡਬੋਣੇ ਆ ਹਨਾ।
ਹਾਂ ਆ ਨਹੀਂ ਨਹੀਂ ਬੜਾ ਰੇਟ ਦੇ ਹਿਸਾਬ ਨਾਲ ਦੁੱਧ ਬੜਾ।
ਧੰਨਵਾਦ। ਹਾਂ, ਲਓ ਵੀ ਸੱਜਣੋ, ਇਹ ਦੋ ਮਈਆਂ ਤੇ ਇੱਕ ਵਹਿੜ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਹਾਜ਼ਰ ਸੀ। ਤੋਨੇ ਹੀ ਤਿੰਨੇ ਜਾਨਵਰ ਤੁਹਾਨੂੰ ਤੋਰ ਤਾਰ ਕੇ ਵਿਖਾਤੇ, ਜਿਹੜਾ ਪਸੰਦ ਆ ਜਾਂਦਾ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ, ਜਿਉਂਦੇ ਵਸਦੇ ਰਹੋ।